ਦਲਜੀਤ ਦੋ ਸਾਂਝ ਦੀ ਸਾਂਝ ਫਾਊਂਡੇਸ਼ਨ ਅਤੇ ਗਲੋਬਲ 6 ਨੇ ਸ਼ੁਰੂ ਕੀਤਾ ਵੱਡਾ ਉਪਰਾਲਾ ਜਵਾਹਰ ਨਵੋਦਾ ਵਿਦਿਆਲਿਆ ਦਬੂੜੀ ਵਿੱਚ ਫਸੇ 400 ਵਿਦਿਆਰਥੀਆਂ ਅਤੇ 40 ਅਧਿਆਪਕਾਂ ਦੇ ਰੈਸਕਿਊ ਵਿੱਚ ਅਹਿਮ ਭੂਮਿਕਾ ਨਿਭਾਉਣ ਵਿੱਚ ਚਰਚਾ ਦੌਰਾਨ ਆਏ ਗਲੋਬਲ 6 ਵੱਲੋਂ ਗੁਰਦਾਸਪੁਰ ਵਿੱਚ ਇੱਕ ਵੱਡਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ ਇੱਥੇ ਪਹਿਲੇ ਗੇੜ ਵਿੱਚ 400 ਟਰਾਲੇ ਮਿੱਟੀ ਖਰੀਦ ਕੇ ਡੰਪ ਕੀਤੀ ਜਾ ਰਹੀ ਹੈ ਅਤੇ ਤੇਜ਼ੀ ਨਾਲ ਮਿੱਟੀ ਦੀਆਂ ਬੋਰੀਆਂ ਪਰਨ ਦਾ ਕੰਮ ਚੱਲ ਰਿਹਾ ਹੈ ਫੈਲੇ ਗੇੜ ਵਿੱਚ 20000 ਤੋੜੇ ਤਿਆਰ ਕਰਨ ਦਾ ਟੀਚਾ ਰੱਖਿਆ ਗਿਆ ਹੈ ਇਸ ਵਿੱਚ ਗਲੋਬਲ ਸਿਕਸ ਦੀ ਸਹਿਯੋਗੀ ਹੈ ਸਾਂਝ ਫਾਊਂਡੇਸ਼ਨ ਜੋ ਕਿ ਮਸ਼ਹੂਰ ਕਲਾਕਾਰ ਦਲਜੀਤ ਦੋਸਾਂਝ ਦੀ ਹੈ ਮੈਂ ਵਾਲੰਟੀਅਰ ਹਾਂ ਜੀ ਗਲੋਬਲ ਸਿਕਸ ਤੋਂ ਅੱਜ 6 ਤਰੀਕ ਇੱਥੇ ਗਲੋਬਲ ਸਿਕਸ ਅਤੇ ਸਾਂਝ ਫਾਊਂਡੇਸ਼ਨ ਜੋ ਦਲਜੀਤ ਦਸਾਂਜੀ ਦੀ ਫਾਊਂਡੇਸ਼ਨ ਹੈ ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ ਹੜ੍ਹਾਂ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ ਉਹਨਾਂ ਨੂੰ ਪੂਰਨ ਲਈ ਇਹ ਮਿੱਟੀ ਸੈਂਡ ਬੈਗਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਭਾਵੇਂ ਕਿਸੇ ਵੀ ਏਰੀਆਸ ਤੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ ਉਹਨਾਂ ਦੇ ਸਰਪੰਚ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਰਿਕੁਐਸਟ ਆਏਗੀ ਕਿ ਇੱਥੇ ਪਾੜ ਪਿਆ ਆ ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਇਨ ਆ ਜਾਂ ਕਈ ਵਾਰੀ ਵੈਸੇ ਹੀ ਕੋਈ ਕਹਿ ਦਿੰਦਾ ਹਾਂ ਜੀ ਪਿੰਡ ਦਾ ਰਸਤਾ ਨੀਵਾ ਜਾਂ ਵੈਸੇ ਕੋਈ ਗੱਲ ਬਾਤ ਆ ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ ਵੱਡੇ ਪੱਧਰ ਤੇ ਤੋੜੇ ਵੀ ਤਿਆਰ ਕੀਤੇ ਗਏ ਆ ਦੇਖਿਆ ਉੱਧਰ ਟਿਪਰ ਵੀ ਗਏ ਆ ਕਿੱਥੇ ਕਿੱਥੇ ਭੇਜੇ ਜਾ ਰਹੇ ਆ ਹਾਲੇ ਤਾਂ ਜੀ ਟਿਪਰ ਇੱਥੇ ਬੁਲਾਏ ਜਾ ਰਹੇ ਨੇ ਤਕਰੀਬਨ 20000 ਬੂਰਾ ਹਾਲੇ ਪਹਿਲਾ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਆ ਕਿਉਂਕਿ ਪਹਿਲਾਂ ਜਿਹੜੀ ਸਟਾਰਟਿੰਗ ਕੀਤੀ ਗਈ ਸੀ ਐਮਰਜੈਂਸੀ ਸੇਵਾਵਾਂ ਤੋਂ ਜਿੱਥੇ ਰੈਸਕਿਊ ਆਪਰੇਸ਼ਨ ਚਲਾਏ ਗਏ ਮੈਡੀਕਲ ਸੇਵਾਵਾਂ ਦਿੱਤੀਆਂ ਗਈਆਂ ਸੋਲਰ ਲਾਈਟਸ ਦਿੱਤੀਆਂ ਗਈਆਂ ਇਹਦੇ ਨਾਲ ਨਾਲ ਹੋਰ ਬਹੁਤ ਕੁਝ ਜ਼ਿਕਰ ਕਰ ਲਈ ਅਸੀਂ ਗਰੋਸਰੀ ਦੀ ਸੇਵਾ ਜਾਂ ਕਹਿ ਲੋ ਲੋਕਾਂ ਨੂੰ ਪਾਣੀਆਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ ਹੁਣ ਜਿਹੜੇ ਨੈਕਸਟ ਫੇਸ ਸੀਗਾ ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਣ ਗਈਆਂ ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਭਾਵੇਂ ਬੈੱਡ ਨੇ ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ ਉਹ ਸਾਡੀਆਂ ਜਿਹੜੀਆਂ 7 ਟੀਮਾਂ ਲੱਗੀਆਂ ਹੋਈਆਂ ਨੇ ਉਹ ਅਸੈਸਮੈਂਟ ਕਰਕੇ ਆਣ ਗਈਆਂ ਉਸ ਤੋਂ ਬਾਅਦ ਜੋ ਜਿਹੜਾ ਉਸ ਮਸਾਰਾ ਸਮਾਨ ਜਿਹੜਾ ਆ ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਏਗਾ ਸੰਗਤ ਦੇ ਸਹਿਯੋਗ ਸਦਕਾ ਗਲੋਬਲ ਸਿੱਖ ਅਤੇ ਸਾਂਝ ਫਾਊਂਡੇਸ਼ਨ ਵੱਲੋਂ ਮਿੱਟੀ ਕਿੱਥੋਂ ਕਿੱਥੋਂ ਹਸਲ ਕੀਤੀ ਜਾ ਰਹੀ ਹੈ ਮਿੱਟੀ ਦੇ ਤਕਰੀਬਨ ਜੀ 3-4 ਇਲਾਕੇ ਨੇ ਸਾਨੂੰ ਨਾਵਾਂ ਦਾ ਤੇ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ ਸੋ ਜਿੱਥੇ-ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ 400 ਜਿਹੜਾ ਟਿੱਪਰ ਆ ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਪੈਕਿੰਗ ਕਰ ਰਹੇ ਆ ਉਹਦੇ ਨਾਲ ਨਾਲ ਕਿਉਂਕਿ ਕਈ ਏਰੀਆ ਜਿਹਦਾ ਨੇ ਜਿੱਥੇ ਟਿੱਪਰ ਨਹੀਂ ਜਾ ਸਕਦੇ ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀਆਂ ਮਿੱਟੀ ਭਰ ਕੇ ਉ ਕੀਤੀ ਜਾ ਰਹੀ ਹੈ ਇਹ ਡੋਨੇਟ ਕਰ ਰਹੇ ਲੋਕ ਨਹੀਂ ਜੀ ਨਹੀਂ ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਵੱਲੋਂ ਸਾਂਝੀ ਤੇ ਪਨਪੁਰਨ ਦਾ ਕਿਹੜਾ ਕਿਹੜਾ ਮਤਲਬ ਇਸ ਜੰਮ ਕਹਿੰਦੇ ਪਨਪੁਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ ਉਹ ਸੀਗਾ ਜੀ ਫਰੀਦਪੁਰ ਜਿਹੜਾ ਬਿਲਕੁਲ ਕਹਿ ਲੋ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ ਉਥੋਂ ਕਾਫੀ ਲੰਬਾ ਪਾਰ ਸੀਗਾ 40 ਤੋਂ 50 ਫੁੱਟ ਦਾ ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਜੇਕਰ ਰਿਕੁਐਸਟ ਆਣਗੀਆਂ ਸੰਗਤ ਵੱਲੋਂ ਜਾਂ ਉੱਥੋਂ ਦੇ ਸਰਪੰਚ ਜਾਂ ਕੋਈ ਹੋਰ ਦੱਸੇਗਾ ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਇਹ ਸਾਰੀਆਂ ਜਿਹੜੀਆਂ ਬੋਰੀਆਂ ਨੇ ਰੇਤਾ ਦੀਆਂ ਮਿੱਟੀ ਦੀਆਂ ਇਹ ਸਾਰੀਆਂ ਉੱਥੇ ਭੇਜੀਆਂ ਜਾਣਗੀਆਂ ਬਰਦਾਸ਼ਤ ਵਿੱਚ ਲੱਗਿਓ ਬਰਦਾਸ਼ਤ ਦਾ ਵੀ ਕੋਈ ਬੰਨ ਫੂਲਨ ਦੀ ਰਾਵੀ ਦਾ ਕੋਈ ਹੈ ਮੈਂ ਦੱਸ ਰਿਹਾ ਜੀ ਸਾਨੂੰ ਹਾਲੇ ਤੱਕ ਨਹੀਂ ਪਤਾ ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ ਵੈਸੇ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ ਤਕਰੀਬਨ 300 ਵਲੰਟੀਅਰ ਜਿਹੜਾ ਆ ਉਹ ਸਾਰੇ ਅਲੱਗ ਚਾਹੇ ਫਾਜ਼ਿਲਕਾ ਰਮਦਾਸ ਹੈ ਅਜਨਾਲਾ ਆਇਆ ਇਧਰ ਗੁਰਦਾਸਪੁਰ ਦਾ ਏਰੀਆ ਆ ਪਠਾਨਕੋਟ ਦਾ ਏਰੀਆ ਆ ਇਹ ਸਾਰੇ ਏਰੀਆਸ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ ਉਹ ਸਾਰੀਆਂ ਮੁਢਲੀਆਂ ਸੇਵਾਵਾਂ ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ ਫਿਲਹਾਲ ਸਰਵੇ ਚੱਲੇ ਹਾਂਜੀ ਕਿਉਂਕਿ ਜਿਹੜਾ ਪਹਿਲਾ ਫੇਸ ਸੀਗਾ ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਹਾਂ ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹਿ ਲੋ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ ਇਧਰਲੇ ਪਾਸੇ ਕਿਉਂਕਿ ਪਾਣੀ ਉੱਤਰ ਚੁੱਕਾ ਆ ਹੁਣ ਅੱਗੋਂ ਸੰਗਤ ਨੂੰ ਕਿਹੜੀ ਚ ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਣਗੀਆਂ ਉਹਦੇ ਅਕਾਊਂਟ ਲਈ ਜਿਹੜੀ ਆਕੋਰਡਿੰਗਲੀ ਜਿਹੜੀ ਕਹੇ ਲੋ ਨੈਕਸਟ ਸੇਵਾਵਾਂ ਜਿਹੜੀਆਂ ਕੀਤੀਆਂ ਜਾਣਗੀਆਂ ਪੰਨਾ ਤੋਂ ਇਲਾਵਾ ਕੋਈ ਹੋਰ ਵੀ ਸੇਵਾ ਦਿੱਤੀ ਜਾਂਦੀ ਸਾਡਾ ਅਸੀਂ ਇੱਥੋਂ ਤਕਰੀਬਨ 6-7 ਕਿਲੋਮੀਟਰ ਤੇ ਵੇਅਰ ਹਾਊਸ ਖੋਲਿਆ ਜੀ ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ ਪੀਐਸ ਗਾਰਡਨ ਹਾਂਜੀ ਉਹ ਬਹੁਤ ਵੱਡਾ ਪੈਲੇਸ ਹੈ ਉੱਥੇ ਹਾਲੇ 3 ਦਿਨ ਹੋਏ ਨੇ ਤੇ ਸਾਰਾ ਉਹ ਪੈਲੇਸ ਜਿਹੜਾ ਕਹੇ ਲੋ ਫੁੱਲ ਹੋ ਚੁੱਕਾ ਹੈ ਸੰਗਤ ਦੇ ਸਹਿਯੋਗ ਸਦਕਾ ਉੱਥੇ ਰਾਸ਼ਨ ਗਰੋਸਰੀ ਵਾਸ਼ਿੰਗ ਮਸ਼ੀਨਾਂ ਬੈੱਡ ਸਾਰਾ ਸਮਾਨ ਨਾਲ ਭਰ ਚੁੱਕਾ ਆ तकरीबन 2 ਤੋਂ 3 ਦਿਨਾਂ ਚ ਜਿਹੜਾ ਆ ਅਗਲਾ ਫੇਸ ਜਿੱਦਾਂ ਪਾ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਕਿ ਜਿਨ੍ਹਾਂ ਪਰਿਵਾਰਾਂ ਦੀਆਂ ਮੱਝਾਂ ਰੁੜ ਗਈਆਂ ਜਾਂ ਮਰ ਗਈਆਂ ਉਹ ਵੀ ਪ੍ਰੋਜੈਕਟਡ ਆਸੀਂ ਸਟਾਰਟ ਕਰ ਚੁੱਕੇ ਆ ਹੁਣ ਤੱਕ तकरीबन 8 ਤੋਂ 10 ਮੱਝਾਂ ਅਸੀਂ ਦੇ ਚੁੱਕੇ ਆ ਆਉਣ ਵਾਲੇ ਸਮੇਂ ਚ ਵੀ ਜਿੱਥੋਂ ਜਿੱਥੋਂ ਪਤਾ ਲੱਗੇਗਾ ਕਿ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ ਕੋਈ ਵੀ ਚੀਜ਼ ਹੋਵੇ ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜਾਈਏ ਅਸੀਂ ਫੀਲਡ ਚ ਜਾ ਕੇ ਦੇਖਿਆ ਕਿ ਬਹੁਤ ਸਾਰੇ ਪਰਿਵਾਰਾਂ ਦੇ ਘਰ డిగే ਆ ਉਹ ਸੜਕਾਂ ਤੇ ਆ ਗਿਆ ਔਰ ਇਹ ਉਹ ਫੈਮਲੀਆਂ ਜਿਹੜੀਆਂ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦੀਆਂ ਦੁਬਾਰਾ ਘਰ ਬਣਾ ਨਹੀਂ ਸਕਦੇ ਆ ਉਹਨਾਂ ਲਈ ਕੁਝ ਹੈ ਪਲਾਨ ਹਾਂਜੀ ਜੀ ਹਾਂਜੀ ਬਿਲਕੁਲ ਇਸ ਤੋਂ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ ਤਕਰੀਬਨ ਜਿਸ ਤਰ੍ਹਾਂ ਕਹ ਲੋ ਸਾਂਝ ਫਾਊਂਡੇਸ਼ਨ ਵੱਲੋਂ ਔਰ ਗਲੋਬਲ ਸਿਕਸ ਵੱਲੋਂ ਸਾਂਝ ਆਏ ਅਨਾਉਂਸ ਕਰ ਦਿੱਤਾ ਗਿਆ ਆ ਮਿਨਿਮਮ ਜਿਹੜੇ 10 ਪਿੰਡ ਲੈ ਗਏ ਨੇ ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦਿੰਦੀ ਰਹੇਗੀ ਨਾਲ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ ਉਹ तकरीबन ਹਫਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਆ ਕਿ ਸ਼ੁਰੂ ਹੋ ਜਾਣਗੇ